ਜਿਸ ਮੇਰੇ ਜ਼ੁਬਾਨ ਦੇ ਵਿੱਚੋਂ ਨਿਕਲੇ ਹੋਏ ਬੋਲ ਨਾਲ ਕਿਸੇ ਦੀ ਰੂਹ ਹਰਟ ਹੋਈ ਹੋਵੇ, ਤਕਲੀਫ ਹੋਈ ਹੋਵੇ, ਮੈਂ ਉਹਨਾਂ ਸਾਰਿਆਂ ਲਈ ਸ਼ਮਾ ਦਾ ਯਾਚਕ ਹਾਂ ਔਰ ਮੈਂ ਮਾਫੀ ਮੰਗਦਾ ਉਹਨਾਂ ਸੱਜਣਾਂ ਬੇਲੀਆਂ ਤੋਂ, ਕਿਉਂਕਿ ਮੇਰੇ ਨਾਲ, ਮੇਰੇ ਤਾਂ ਉਹੀ ਲੋਕ ਨੇ ਜਿਨ੍ਹਾਂ ਨੇ ਮੈਨੂੰ ਚੜ੍ਹਾਇਆ। ਬਾਬਾ ਜੀ, ਮੇਰੀ ਹੱਥ ਜੋੜ ਕੇ ਮਾਫੀ ਹੈ ਕਿ ਇਹਨਾਂ ਚੀਜ਼ਾਂ ਨੂੰ ਮੈਂ ਤਾਂ ਸੋਚਿਆ ਯਾਰ ਭੁੱਲ ਗਏ ਹੋਣਗੇ। ਪੰਜਾਬੀਆਂ ਦੇ ਵੱਡੇ ਦਿਲ ਨੇ, ਫਰਾਖ ਦਿਲ ਨੇ ਬਾਬਾ ਜੀ, ਵੱਡੀਆਂ ਵੱਡੀਆਂ ਚੀਜ਼ਾਂ ਮਾਫ ਕਰ ਦਿੱਤੀਆਂ ਬਾਬਾ। ਮੈਂ ਸੋਚਿਆ ਯਾਰ ਇੱਕ ਗੱਲ ਤੇ ਅੜੇ ਬੈਠੇ ਯਾਰ, ਇਹ ਜ਼ਿੱਦ ਪੰਜਾਬੀਆਂ ਲਈ ਚੰਗੀ ਨਹੀਂ, ਸਾਡੇ ਸਾਰਿਆਂ ਲਈ, ਕਿਸੇ ਲਈ ਵੀ ਨਹੀਂ ਅੱਛੀ। ਮੈਂ ਇਸ ਦੁਖਾਂਤ ਤੋਂ ਮਾਫੀ ਚਾਹੁੰਦਾ।
ਮਾਨ ਸਾਹਬ ਬੜੇ ਦੁਖੀ ਨੇ। ਇਹ ਲੱਗਦਾ ਦੇਖਣ ਤੋਂ ਵੀ ਜਿਹੜਾ ਉਹਨਾਂ ਨੇ ਕੀਤਾ, ਉਹਨਾਂ ਦੇ ਮਨ ਵਿੱਚ ਬੜਾ ਪਛਤਾਵਾ ਵਾ ਵੀ ਉਹਨਾਂ ਨੇ ਕਿਤੇ ਨਾ ਕਿਤੇ ਗਲਤ ਕਰਤਾ ਪੰਜਾਬੀਆਂ ਦੇ ਨਾਲ। ਪੰਜਾਬੀਆਂ ਦਾ ਜਿਹੜਾ ਉਹਨਾਂ ਨੂੰ ਖਾਣ ਦਿੱਤਾ, ਉਹਦੇ ਉਹ ਕਿਤੇ ਨਾ ਕਿਤੇ ਜਾ ਕੇ ਵਿਰੋਧ ਵਿੱਚ ਹੋ ਗਏ। ਪਰ ਪੰਜਾਬੀਆਂ ਦਾ ਕਹਿਣਾ ਇਹ ਵੀ ਤੁਸੀਂ ਮਾਫ ਕਰ ਦਿੰਦੇ ਹੋ। ਮਾਨ ਸਾਹਬ ਸਾਡੇ ਹਰੇਕ ਹੀ ਪਿੱਠ ਵਿੱਚ ਖੋਬ ਜੇ ਪੰਜਾਬੀਆਂ ਦੇ, ਤੇ ਪੰਜਾਬੀ ਹਰੇਕ ਨੂੰ ਮਾਫ ਕਰੀ ਜਾਣ, ਤੇ ਫਿਰ ਤੁਸੀਂ ਇਹ ਦੱਸੋ, ਪੰਜਾਬੀ ਜਾਣਗੇ ਤਾਂ ਜਾਣਗੇ ਕਿੱਥੇ? ਤੁਹਾਡੇ ਨਾਲ ਕੋਈ ਰੋਸ ਨਹੀਂ, ਨਾ ਤੁਹਾਡੇ ਨਾਲ ਕੋਈ ਸ਼ਿਕਵਾ, ਨਾ ਗਿਲਾ। ਬਸ ਇੱਕ ਮਨ ਵਿੱਚ ਦੁੱਖ ਆ ਵੀ ਸਾਡਾ ਪੰਜਾਬੀ ਭਰਾ ਹੋਣ ਦੇ ਬਾਵਜੂਦ ਵੀ, ਪੰਜਾਬ ਦਾ ਹੋਣ ਦੇ ਬਾਵਜੂਦ ਵੀ, ਜਿਹਦੇ ਉੱਪਰ ਪੰਜਾਬੀਆਂ ਨੂੰ ਸਿਖਰ ਦਾ ਮਾਣ ਸੀ, ਤੇ ਉਹੀ ਮਾਣ ਮਾਨ ਸਾਹਬ ਨੇ ਤੋੜ ਕੇ ਰੱਖਤਾ। ਬਸ ਇੰਨਾ ਕੁ ਦੁੱਖ ਹੋਇਆ ਵੀ ਉਹ ਸ਼ਬਦਾਂ ਤੇ ਵਿਅੰਗ ਦੇ ਵਿੱਚ ਕਹਿਣ ਤੋਂ ਪਰੇ ਦੀ ਗੱਲ ਆ। ਕੋਈ ਨਾ ਮਾਨ ਸਾਹਬ ਜੀ, ਪੰਜਾਬੀ ਤੁਹਾਡੇ ਨਾਲ ਹੀ ਆ ਦਿਲੋਂ।